ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਝੰਡਾ ਚੱਕ, ਝੰਡਾ ਚੱਕ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਹਾਏ ਹਾਏ। ਹਾਏ ਹਾਏ ਹਾਏ। ਮੋਦੀ ਸਰਕਾਰ ਹਾਏ ਹਾਏ। ਹਾਏ ਹਾਏ ਹਾਏ। ਚੋਰ ਠੱਗ ਸਰਕਾਰ ਹਾਏ ਹਾਏ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭਰਾਵੋ, ਜਿਹੜੀ ਮੈਂ ਗੱਲ ਕਰ ਰਿਹਾ ਸੀਗਾ ਵੀ ਪੰਜਾਬ ਨੂੰ ਸੀਲ ਕਰੋ।
ਜਥੇਬੰਦੀਆਂ ਤੋਂ ਜਾਂ ਯੂਨੀਅਨ ਤੋਂ ਪਹੁੰਚਿਆ, ਬਾਈ ਜੀ, ਜਰੂਰ ਸਾਡੇ ਨੂੰ ਆ ਕੇ ਮਿਲੋ, ਤਾਂ ਜੋ ਸਾਨੂੰ, ਅਸੀਂ ਲੋਕਾਂ ਨੂੰ ਜਾਂ ਮੀਡੀਆ ਨੂੰ ਜਾਂ ਸਰਕਾਰ ਨੂੰ ਦਿਖਾ ਸਕੀਏ ਕਿ ਵੱਡੀ ਗਿਣਤੀ ਦੇ ਵਿੱਚ ਸੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਜਾਂ ਜਥੇਬੰਦੀਆਂ ਨੇ ਜਾਂ ਯੂਨੀਅਨ ਨੇ, ਉਹ ਪੰਜਾਬ ਬੰਦ ਦੀ ਹਮਾਇਤ ਦੇ ਵਿੱਚ ਆ ਰਹੇ। 35 ਦਿਨਾਂ ਤੋਂ 75 ਸਾਲ ਦਾ ਇੱਕ ਬਜ਼ੁਰਗ ਕੈਂਸਰ ਦਾ ਮਰੀਜ਼ ਆ ਬਾਈ, 35 ਦਿਨ ਤੋਂ।
ਚੁਬਾਰਾ ਸਾਹਿਬ ਜੀ, ਸ਼ੀਟਾਂ ਵਾਲਾ।
ਕਿਸਾਨੀ ਸੰਘਰਸ਼ ਦੌਰਾਨ ਤੁਸੀਂ ਲੰਮੇ ਸਮੇਂ ਤੋਂ ਸੇਵਾ ਕਰਦੇ ਆ ਰਹੇ ਹੋ।
ਹਾਂਜੀ, ਦਿੱਲੀ ਤੱਕ ਜਾਂਦੇ ਆ ਜੀ ਲੰਗਰ ਲੈ ਕੇ, ਜਿੱਥੇ ਵੀ ਕਿਸਾਨਾਂ ਦਾ ਧਰਨਾ ਹੁੰਦਾ ਉੱਥੇ ਜਾਂਦੇ ਆ ਜੀ।
ਕਿਸਾਨਾਂ ਦੇ ਉੱਤੇ, ਉਹਦੇ ਨਾਲ ਹੀ ਖਨੌਰੀ ਬਾਰਡਰ ਤੇ ਜਿਹੜਾ ਮਰਨ ਵਰਤ ਤੇ ਜਗਜੀਤ ਸਿੰਘ ਡੱਲੇਵਾਲ ਸਾਹਿਬ ਬੈਠੇ ਆ, ਅੱਜ 35 ਦਿਨ ਹੋ ਗਏ ਉਹਨਾਂ ਨੂੰ। ਉਹਨਾਂ ਦੇ ਮਤਲਬ ਦੇਹ ਜਿਹੜੀ ਤੰਦਰੁਸਤੀ ਵਾਸਤੇ ਜਿਹੜਾ ਅੱਜ ਪੰਜਾਬ ਦਾ ਬੰਦ ਦਾ ਸੱਦਾ ਦਿੱਤਾ ਸੀਗਾ। ਸੋ ਆਪ ਮੁਹਾਰੇ ਅੱਜ ਬਹੁਤ ਸਾਰੇ ਮੁਲਾਜ਼ਮ, ਮਹਿਕਮੇ ਜਿਹੜੇ ਮੁਲਾਜ਼ਮ ਭਰਾ ਨੇ, ਮਜ਼ਦੂਰ ਭਰਾ ਨੇ, ਸੋ ਵਪਾਰੀ ਭਰਾ ਨੇ, ਵੱਖ-ਵੱਖ ਯੂਨੀਅਨਾਂ ਤੋਂ ਜਿਹੜੇ ਸੰਬੰਧਿਤ ਸਾਡੇ ਲੋਕ ਨੇ, ਉਹ ਬਈ ਆਪ ਮੁਹਾਰੇ ਸੜਕਾਂ ਤੇ ਆ ਕੇ ਸੋ ਇਸ ਪੰਜਾਬ ਬੰਦ ਦਾ ਜਾਣੀ ਪੂਰਨ ਸਾਥ ਦੇ ਰਹੇ ਨੇ। ਸੋ ਇਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦੇ ਆ ਬਾਈ ਜੀ।
ਦੁਕਾਨਦਾਰਾਂ ਵੱਲੋਂ ਸਾਥ ਦਿੱਤਾ ਗਿਆ, ਵਪਾਰੀ ਭਰਾਵਾਂ ਵੱਲੋਂ ਵੀ ਸਾਥ ਦਿੱਤਾ ਗਿਆ, ਹੋਰ ਕਿਹੜੀ ਕਿਹੜੀਆਂ ਜਥੇਬੰਦੀਆਂ ਨੇ?
ਦੇਖੋ ਜੀ, ਲਗਭਗ ਬਹੁਤ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਨੇ। ਜਿਹੜੀ ਗੱਲ ਕਹਿੰਦੇ ਸੀ ਨਾ ਉਗਰਾਹਾਂ ਵਾਲੇ ਵੀ ਠੀਕ ਆ, ਅਸੀਂ ਇਹਨਾਂ ਦੇ ਨਾਲ ਨਹੀਂ ਖੜ ਸਕਦੇ, ਅੱਜ ਉਗਰਾਹਾਂ ਦੇ ਝੰਡੇ ਵੀ ਤੁਹਾਨੂੰ ਇੱਥੇ ਮਿਲ ਰਹੇ ਨੇ। ਸੋ ਆਪ ਮੁਹਾਰੇ ਡਕੌਂਦਾ ਤੋਂ, ਕ੍ਰਾਂਤੀਕਾਰੀ ਤੋਂ, ਪੰਜਾਬ ਕਿਸਾਨ ਫਰੰਟ ਤੋਂ ਤੇ ਮਜ਼ਦੂਰ ਯੂਨੀਅਨ ਤੋਂ ਭਰਾ ਜੀ ਬੈਠੇ ਨੇ। ਤਕਰੀਬਨ ਵੱਡੀ ਗਿਣਤੀ ਦੇ ਵਿੱਚ ਇਸ ਯੂਨੀਅਨ ਦੇ ਇਸ ਮੋਰਚੇ ਦੇ ਵਿੱਚ ਜਿਹੜੇ ਲੋਕ ਆਪ ਮੁਹਾਰੇ, ਯਾਨੀ ਪੰਜਾਬ ਦੇ ਬੰਦ ਨੂੰ ਸਫਲ ਕਰਨ ਵਾਸਤੇ ਲੋਕ ਆਪ ਮੁਹਾਰੇ ਪਹੁੰਚ ਰਹੇ ਨੇ।
ਜਿਵੇਂ ਕਿ ਸਭ ਨੂੰ ਪਤਾ ਹੈ ਕਿ ਮੰਗਾਂ ਤਾਂ ਇੱਕ ਨੇ, ਫਿਰ ਇਹ ਵੱਖਰਾ ਵੱਖਰਾ ਫੋਰਮ ਥੋੜਾ ਜਿਹਾ।
ਦੇਖੋ ਜੀ, ਇਹ ਸਮਝ ਨਹੀਂ ਆ ਰਹੀ ਜਿਹੜੇ ਆਗੂ ਨੇ ਕੀ ਮਜਬੂਰੀ ਕਰਕੇ ਘਰ ਬੈਠੇ ਆ, ਕਿਉਂਕਿ ਇਹ ਮੰਗਾਂ ਬਾਈ ਕੋਈ ਨਵੀਆਂ ਲੈ ਕੇ ਨਹੀਂ ਅਸੀਂ ਚੱਲੇ। ਜਿਹੜੇ 2020 ਦੇ 21 ਦੇ ਵਿੱਚ ਸੰਘਰਸ਼ ਲੜਿਆ, ਸਾਨੂੰ ਸੈਂਟਰ ਸਰਕਾਰ ਨੇ ਉਹ ਮੰਗਾਂ ਮੰਨੀਆਂ, ਉਹਨਾਂ ਨੂੰ ਲਾਗੂ ਕਰਾਉਣ ਦੀ ਲੜਾਈ ਆ। ਸੋ ਪਤਾ ਨਹੀਂ ਕੀ ਉਹਨਾਂ ਦੀ ਮਜਬੂਰੀ ਆ, ਪਰ ਜਾਣੀ ਅੱਜ ਜਿਹੜੀ ਲੋਕ ਲਹਿਰ ਬਣ ਚੁੱਕਿਆ ਜਿਹੜਾ ਅੰਦੋਲਨ ਆ, ਸੋ ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਅੱਜ ਆਪ ਮੁਹਾਰੇ ਵੱਡੀ ਗਿਣਤੀ 'ਚ ਜਿਹੜੀ ਜਥੇਬੰਦੀਆਂ ਕਹਿੰਦੀਆਂ ਅਸੀਂ ਨਾਲ ਨਹੀਂ ਤੁਰਨਾ, ਉਹਨਾਂ ਦਾ ਕੇਡਰ ਬਾਈ ਅੱਜ ਨਿਕਲ ਕੇ ਸੜਕਾਂ ਤੇ ਆ ਗਿਆ। ਸੋ ਅੱਜ ਜਨ ਅੰਦੋਲਨ ਬਣਦਾ ਦਿਖਾਈ ਦੇ ਰਿਹਾ ਹੈ ਪੂਰਾ। ਸੋ ਅੱਜ ਲੋੜ ਆ ਬਾਈ ਜੀ, ਆਪਣੇ ਪਰਿਵਾਰ ਦਾ ਇੱਕ ਜੀ ਜੇ ਇੱਕ ਡੰਗ ਦੀ ਰੋਟੀ ਨਾ ਖਾਵੇ ਤਾਂ ਸਾਰਾ ਪਰਿਵਾਰ ਫਿਕਰਮੰਦ ਹੋ ਜਾਂਦਾ। ਇੱਕ ਬੁੱਢਾ ਬਜ਼ੁਰਗ ਜਗਜੀਤ ਸਿੰਘ ਡੱਲੇਵਾਲ, ਕੈਂਸਰ ਦਾ ਮਰੀਜ਼ ਬਾਈ, 35 ਦਿਨਾਂ ਤੋਂ ਭੁੱਖਣ ਭਾਣਾ ਬੈਠਾ। ਉਹ ਕਿਸੇ ਟਾਈਮ ਵੀ ਮਾੜੀ ਉਹਨਾਂ ਦੀ ਖਬਰ ਆ ਸਕਦੀ ਆ। ਸੋ ਪ੍ਰਮਾਤਮਾ ਲੰਬੀਆਂ ਉਮਰਾਂ ਲਾਵੇ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ ਬਾਈ। ਸੋ ਇਹ ਇੱਕੋ ਹੀ ਜਿਵੇਂ ਪਿੱਛੇ ਨਾਅਰਾ ਦਿੱਤਾ ਸੀ ਦਿੱਲੀ ਦੇ ਵਿੱਚ, ਜਾਂ ਤਾਂ ਜਿੱਤ ਕੇ ਜਾਵਾਂਗੇ ਜਾਂ ਲਾਸ਼ਾਂ ਜਾਣਗੀਆਂ ਬਾਈ, ਉਹੀ ਪੈਟਰਨ ਤੇ ਜਾਣੀ ਲੰਬੀ ਲਿਸਟ ਆ ਸਾਡੇ ਕੋਲੇ। ਜੇ ਅੱਜ ਡੱਲੇਵਾਲ ਨੂੰ ਕੁਝ ਹੋ ਜਾਂਦਾ ਤਾਂ ਇਹਨਾਂ ਤੋਂ ਬਾਅਦ ਬਹੁਤ ਆਗੂ ਨੇ ਸਾਡੇ ਕੋਲੇ ਜਿਹੜੇ ਮਰਨ ਵਰਤ ਤੇ ਬੈਠਣ ਨੂੰ ਕਾਹਲੇ ਨੇ ਇੱਕ ਦੂਜੇ ਤੋਂ ਮੂਹਰੇ ਹੋ ਕੇ। ਸੋ ਲਾਸ਼ਾਂ ਆਉਣਗੀਆਂ ਜਾਂ ਜਿੱਤ ਆ ਬਾਈ ਸਾਡੀ ਪੱਕੀ ਆ।
ਬਾਈ, ਭਰਵਾਂ ਹੁੰਗਾਰਾ ਮਿਲ ਰਿਹਾ ਅੱਜ ਬੰਦ ਨੂੰ। ਪੂਰਾ ਸਹਿਯੋਗ ਆ ਸਰਕਾਰੀ ਅਦਾਰਿਆਂ ਦਾ, ਚਾਹੇ ਉਹ ਪ੍ਰਾਈਵੇਟ ਅਦਾਰੇ ਨੇ, ਚਾਹੇ ਉਹ ਪੂਰਾ ਬਾਜ਼ਾਰ ਆ। ਆਹ ਬਾਜ਼ਾਰ ਵਾਲੇ ਵੀਰ ਨੇ ਸਾਡੇ, ਦੁਕਾਨਾਂ ਵਾਲੇ ਦੁਕਾਨਾਂ ਬੰਦ ਕਰਕੇ ਸਾਡੇ ਧਰਨੇ ਦੇ ਵਿੱਚ ਆਏ ਨੇ। ਸੋ ਜਿਨ੍ਹਾਂ ਨੇ ਸਮਰਥਨ ਦਿੱਤਾ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਕਿਉਂਕਿ ਅੱਜ ਸਮਾਂ ਬਣਦਾ ਸੀ ਜਿਹੜਾ 35 ਦਿਨ ਹੋ ਗਏ ਨੇ ਡੱਲੇਵਾਲ ਨੂੰ ਮਰਨ ਵਰਤ ਤੇ ਬੈਠੇ ਨੂੰ, ਉਹਦਾ ਹਾਅ ਦਾ ਨਾਅਰਾ ਮਾਰਨ ਵਾਸਤੇ ਇਹ ਲੋਕ ਆਏ ਨੇ। ਸੋ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਜਿਵੇਂ ਕਿ ਸਰਕਾਰਾਂ ਪਾੜਨ ਦੀਆਂ ਕੋਸ਼ਿਸ਼ ਕਰਦੀਆਂ ਨੇ ਭਾਈਚਾਰੇ ਨੂੰ, ਹਿੰਦੂ ਸਿੱਖਾਂ ਨੂੰ ਤੇ ਹੋਰ ਜਥੇਬੰਦੀਆਂ ਨੂੰ, ਉਹ ਅੱਜ ਏਕਤਾ ਦਿਖ ਨਜ਼ਰ ਆ ਰਹੀ ਹੈ।
ਨਹੀਂ ਜੀ, ਸਾਰੇ ਧਰਮ, ਸਾਰੀਆਂ ਜਾਤਾਂ, ਸਾਰੇ ਮਜ਼ਹਬ ਅੱਜ ਇਕੱਠੇ ਨੇ। ਸੋ ਇਹ ਪਹਿਲਾਂ ਪਿਛਲੇ ਸਮਿਆਂ 'ਚ ਸਰਕਾਰਾਂ ਕਰਦੀਆਂ ਨੇ, 47 ਵਕਤ ਵੀ ਇਹੀ ਕੁਝ ਕਰਿਆ। ਸੋ ਸਰਕਾਰਾਂ ਚਾਹੁੰਦੀਆਂ ਨੇ ਇਹ ਗੱਲਾਂ ਹੋਣ, ਪਰ ਲੋਕ ਇਹ ਜਾਗਰੂਕ ਨੇ ਇਹ ਗੱਲਾਂ।
ਦਾ ਸਮਰਥਨ ਕੀਤਾ ਜਾਂਦਾ ਹੈ, ਕਿਵੇਂ ਦੇਖਦੇ ਹੋ?
ਅਸੀਂ ਅੱਜ
ਸੋ ਸਾਡੇ ਅਗਲੇ ਬੁਲਾਰੇ
ਵੱਲੋਂ ਜਿਹੜਾ ਬੰਦ ਦਾ ਸੱਦਾ ਦਿੱਤਾ ਗਿਆ ਕਿਸਾਨੀ ਮੰਗਾਂ ਉਸ ਦੇ ਨਾਲ
ਕੁਲਵਿੰਦਰ ਸਿੰਘ, ਕਿੰਦੀ ਧੰਨਵਾਦ ਕਰ ਰਹੇ ਹਾਂ ਅਸੀਂ।
ਕਿਸਾਨੀ ਹੈ ਜਿਹੜੀ, ਖੇਤੀ ਜੇਕਰ ਨਾ ਬਚੀ
ਫਰੂਟ ਦੀ ਸੇਵਾ ਕਰ ਰਹੇ ਨੇ।
ਕਿਸਾਨ ਆ ਜਿਹੜਾ ਨਹੀਂ ਬਚਣਾ, ਕਿਉਂਕਿ ਹਾਲਾਤ
ਲੰਗਰ ਲੈ ਕੇ ਆਏ ਨੇ ਸਾਡੇ ਬਾਬਾ ਫਕੀਰ ਸਿੰਘ ਜੀ,
ਜੀਰੀ ਹੈ ਜਿਹੜੀ,
ਚੁਬਾਰਾ ਸਾਹਿਬ ਸੀਟਾਂ ਵਾਲੇ ਤੋਂ,
ਜਿਹੜੀ ਝੋਨਾ ਹੈ ਜਿਹੜਾ
ਬਹੁਤ ਲੰਬੇ ਸਮੇਂ ਤੋਂ ਇਹ ਧਰਨਿਆਂ ਦੇ ਵਿੱਚ, ਚਾਹੇ
ਘੱਟ ਰੇਟ ਪਰ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਹੈ ਜਿਹੜੀ ਉਹ ਐਮਐਸਪੀ ਨੂੰ ਤੋੜਨਾ ਚਾਹੁੰਦੀ ਹੈ ਔਰ ਜਿਹੜਾ ਨਵਾਂ ਖੇਤੀ ਕਾਨੂੰਨ ਬਿੱਲ ਲੈ ਕੇ ਆ ਰਹੀ ਹੈ ਕਿ ਪੰਜਾਬ ਦੀ ਸਰਕਾਰ ਨੂੰ ਦੇਵਤਾ ਬਣਾ ਕੇ ਕਿ ਆਹ ਜਿਹੜੀ ਆ ਖੇਤੀ ਪਾਲਿਸੀ ਇਹਨੂੰ ਲਾਗੂ ਕਰੋ, ਔਰ ਉਹਦੀ ਅਸੀਂ ਨਿੰਦਿਆ ਕਰਦੇ ਹਾਂ।
ਟੋਲ ਪਲਾਜ਼ੇ ਤੇ 2020
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਵੀ ਸਰਕਾਰ ਦੇ ਖਿਲਾਫ ਬੰਦ ਦਾ ਸੱਦਾ ਦਿੱਤਾ ਗਿਆ ਹੈ, ਉਸ ਵਿੱਚ ਹਰ ਇੱਕ ਭੈਣ ਭਾਈ, ਆੜ੍ਹਤੀਆ ਭਾਈਚਾਰਾ, ਵਪਾਰੀ ਭਾਈਚਾਰਾ, ਦੁਕਾਨਦਾਰ, ਹਰ ਇੱਕ ਬੱਚਾ ਬੱਚਾ ਉਹਦੇ ਵਿੱਚ ਸਮਰਥਨ ਦੇ ਰਿਹਾ। ਜਿਹੜੇ ਪੰਜਾਬ ਬੰਦ ਦਾ ਸੱਦਾ ਦਿੱਤਾ ਹੈ, ਉਸ ਦੇ ਵਿੱਚ ਸਾਡੇ ਨਾਭਾ ਅਨਾਜ ਮੰਡੀ ਵੱਲੋਂ ਵੀ ਅਸੀਂ ਬੰਦ ਦੇ ਸਮਰਥਨ ਨੂੰ ਜੋ ਅਪੀਲ ਦੇ ਕੇ ਸਮਰਥਨ ਦੇ ਰਹੇ ਹਾਂ।
ਹਾਂਜੀ, ਤੁਸੀਂ ਵੀ ਆਪਣਾ ਯੋਗਦਾਨ ਪਾਉਣ ਆਏ ਹੋ ਅੱਜ ਬੰਦ ਦੇ ਸੱਦੇ ਤੇ, ਕਿਵੇਂ ਦੇਖਦੇ ਹੋ?
ਹਾਂਜੀ, ਅਸੀਂ ਐਲੀਮੈਂਟਰੀ ਟੀਚਰਜ਼ ਯੂਨੀਅਨ ਪੰਜਾਬ ਵੱਲੋਂ ਅੱਜ ਦੇ ਪੰਜਾਬ ਬੰਦ ਦਾ ਪੂਰਨ ਸਮਰਥਨ ਕਰਦੇ ਹਾਂ, ਕਿਉਂਕਿ ਹੱਕੀ ਮੰਗਾਂ ਲਈ ਲੜਦੇ ਲੋਕਾਂ ਦੇ ਨਾਲ ਖੜਨਾ ਪੰਜਾਬ ਦੀ ਫਿਤਰਤ ਹੈ। ਇਸ ਲਈ ਅਸੀਂ ਮੁਲਾਜ਼ਮ ਜਥੇਬੰਦੀਆਂ ਵੱਲੋਂ ਵੀ ਅੱਜ ਦੇ ਬੰਦ ਦਾ ਪੂਰਾ ਦਾ ਪੂਰਾ ਸਮਰਥਨ ਕਰਦੇ ਹਾਂ ਤੇ ਜਿੱਥੋਂ ਵੀ ਸਾਨੂੰ ਕਿਸਾਨ ਜਥੇਬੰਦੀਆਂ ਵੱਲੋਂ ਕਾਲ ਆਏਗੀ ਇਕੱਠ ਵਾਸਤੇ, ਫੰਡ ਵਾਸਤੇ, ਤਾਂ ਅਸੀਂ ਪੂਰਨ ਤੌਰ ਤੇ ਨਾਲ ਖੜਾਂਗੇ।
ਅੱਜ ਦੇ ਇਸ ਬੰਦ ਦੀ ਕਾਲ ਬੇਸ਼ੱਕ ਕਿਸਾਨ ਯੂਨੀਅਨ ਦੇ ਸੱਦੇ ਤੇ ਸੀ, ਪਰ ਅੱਜ ਦੇਖਣ ਨੂੰ ਮਿਲ ਰਿਹਾ ਕਿ ਸਮੁੱਚੀਆਂ ਟ੍ਰੇਡ ਯੂਨੀਅਨਾਂ, ਮਜ਼ਦੂਰਾਂ ਤੇ ਮੁਲਾਜ਼ਮਾਂ ਦੀਆਂ, ਵਪਾਰੀ ਔਰ ਦੁਕਾਨਦਾਰਾਂ ਨੇ ਪੂਰਨ ਸਮਰਥਨ ਦੇ ਕੇ
ਹਰਵਿੰਦਰ ਸਿੰਘ ਨਾਭਾ, ਹਰਵਿੰਦਰ ਸਿੰਘ ਨਾਭਾ, ਪੰਜਾਬ ਕ੍ਰਾਂਤੀਕਾਰੀ ਪੰਜਾਬ ਤੋਂ ਹਰਵਿੰਦਰ ਸਿੰਘ ਨਾਭਾ,
ਹਮਾਇਤ ਦਿੱਤੀ ਹੈ। ਅਸੀਂ ਵੀ ਆਪਣੀ ਸੈਂਟਰ ਆਫ ਟ੍ਰੇਡ ਯੂਨੀਅਨ ਵੱਲੋਂ ਇਸ ਬੰਦ ਦੀ ਪੂਰਨ ਹਮਾਇਤ ਕਰਦੇ ਹਾਂ।
ਦਰਸ਼ਨ
ਤਕਰੀਬਨ ਸਾਰੇ ਜਥੇਬੰਦੀਆਂ ਇਕੱਠੀਆਂ ਨੇ ਤੇ ਇਹ ਜਿਹੜੀਆਂ ਮੰਗਾਂ ਨੇ ਉਹ ਵੀ ਸਾਂਝੀਆਂ ਨੇ। ਉਹ ਕਿਸਾਨੀ ਦੇ ਨਾਲ ਨਾਲ ਸਾਰੇ ਮਜ਼ਦੂਰਾਂ ਦੀਆਂ ਤੇ ਆਮ ਵਰਗ ਦੀਆਂ ਨੇ। ਇਸ ਲਈ ਇਹ ਜਿਹੜਾ ਬੰਦ ਕੀਤਾ ਹੈ, ਇਹਦੇ ਵਿੱਚ ਸਾਡੇ ਯੂਨੀਅਨ ਵੱਲੋਂ, ਖੇਤੀਬਾੜੀ ਕਿਸਾਨ ਵਿਕਾਸ ਵੱਲੋਂ, ਫਰੰਟ ਵੱਲੋਂ ਪੂਰੇ ਪੂਰਨ ਸਮਰਥਨ ਦਿੱਤਾ ਗਿਆ ਹੈ।